ਸ਼ਰਮਾ ਜੀ, ਜਾਂਦੇ ਜਾਂਦੇ ਗੱਲ ਕਰੀਏ ਦਿੱਲੀ ਦੀ ਹਵਾ ਦੇ ਬਾਰੇ, ਤੇ ਇੱਥੇ ਤਾਂ ਹਾਲੇ ਝੋਨਾ ਲੱਗਣਾ ਸ਼ੁਰੂ ਵੀ ਨਹੀਂ ਹੋਇਆ ਤੇ ਇਹ ਦਿੱਲੀ ਦੀ ਹਵਾ ਕਹਿੰਦੇ ਫੇਰ ਖਰਾਬ ਹੋ ਗਈ।
ਪ੍ਰਵੀਨ ਜੀ, ਦਿੱਲੀ ਦੀ ਹਵਾ ਤਾਂ ਵੈਸੇ ਖਰਾਬ ਰਹਿੰਦੀ ਆ,
<laughs> ਸਹੀ ਗੱਲ ਹੈ।
ਹੈ ਨਾ।
ਜੀ।
ਦਿੱਲੀ ਨੇ ਕਦ ਕਿਸੇ ਨਾਲ ਬਰਾਬਰ ਦਾ ਸਲੂਕ ਕੀਤਾ, ਉਹਦੀ ਹਵਾ ਤਾਂ ਵਿਗੜੀ ਹੋ ਰਹਿੰਦੀ ਆ।
ਹੂੰ, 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 ਸਹੀ।
ਚਲੋ ਆਪਾਂ ਅੱਜ ਰਾਜਨੀਤਿਕ ਬਜਾਏ ਜਿਹੜਾ ਕੁਦਰਤੀ ਹਵਾ ਉਹਦੀ ਜ਼ਿਕਰ ਕਰ ਲਈਏ, ਠੀਕ ਹੈ ਨਾ।
ਆਬੋ ਹਵਾ ਬਿਲਕੁਲ। ਹੂੰ, ਹੂੰ।
ਉਹ ਆਬੋ ਹਵਾ ਦੇ ਵਿੱਚ ਜ਼ਹਿਰ ਦਿੱਲੀ ਵਾਲੇ ਘੋਲਦੇ ਨੇ ਤੇ ਬਦਨਾਮ ਪੰਜਾਬ ਵਾਲਿਆਂ ਨੂੰ ਕਰ ਲੈਂਦੇ ਨੇ।
ਹੂੰ, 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 ਹੂੰ।
ਇਸ ਸਾਰੀ ਪ੍ਰਕਿਰਿਆ ਦੇ ਵਿੱਚ ਹੁਣ ਜਿਹੜਾ ਸਵਾਲ ਹੈ, ਜਦੋਂ ਆਮ ਆਦਮੀ ਪਾਰਟੀ ਦੀ ਦਿੱਲੀ 'ਚ ਸਰਕਾਰ ਸੀ
ਹੂੰ, ਹੂੰ।
ਤਦ ਇਹ ਪੰਜਾਬ 'ਚ ਜੇ ਕਾਂਗਰਸ ਦੀ ਸਰਕਾਰ ਸੀ ਜਾਂ ਬਾਦਲਾਂ ਦੀ ਸਰਕਾਰਾਂ ਰਹੀਆਂ ਪਿਛਲੀਆਂ ਸਰਕਾਰਾਂ ਸਮੇਂ, ਤਦ ਬਹੁਤ ਭੰਡਿਆ ਗਿਆ ਪੰਜਾਬ ਨੂੰ ਕਿ ਇੱਥੋਂ ਧੂੰਆਂ ਆਉਂਦਾ ਜੀ।
ਜੀ।
ਜਦੋਂ ਦਿੱਲੀ 'ਚ ਵੀ ਕੇਜਰੀਵਾਲ ਸੀ ਤੇ ਪੰਜਾਬ 'ਚ ਵੀ ਭਗਵੰਤ ਮਾਨ ਸੀ, ਫੇਰ ਨਹੀਂ ਪੰਜਾਬ ਦਾ ਧੂੰਆਂ ਦਿੱਲੀ ਗਿਆ।
ਹੂੰ।
ਫੇਰ ਬੀਜੇਪੀ ਵਾਲਿਆਂ ਨੂੰ ਦਿੱਲੀ ਦਿੱਲੀ ਵਾਲੇ ਬੀਜੇਪੀ ਵਾਲਿਆਂ ਨੂੰ ਪੰਜਾਬ ਦਾ ਧੂੰਆਂ ਲੱਗਦਾ ਸੀ, ਆਪ ਵਾਲਿਆਂ ਨੂੰ ਨਹੀਂ ਲੱਗਦਾ ਸੀ, ਹੈ ਨਾ।
ਹੂੰ, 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 ਹੂੰ।
ਫਿਰ ਇਹ ਵੀ ਕਮਾਲ ਰਿਹਾ।
ਹੂੰ।
ਤੇ ਉਸ ਤੋਂ ਬਾਅਦ ਹੁਣ ਦਿੱਲੀ 'ਚ ਬੀਜੇਪੀ ਦੀ ਸਰਕਾਰ, ਤੇ ਤੁਸੀਂ ਦਰੁਸਤ ਫਰਮਾਇਆ ਕਿ ਜਦੋਂ ਪੰਜਾਬ 'ਚ ਝੋਨਾ ਲੱਗਦਾ ਉਹਨਾਂ ਦਿਨਾਂ 'ਚ ਝੋਨਾ ਵੱਢ ਹੁੰਦਾ ਅਕਤੂਬਰ ਨਵੰਬਰ 'ਚ ਆ ਕੇ, ਉਹ ਤੋਂ ਬਾਅਦ ਪਰਾਲੀਆਂ ਨੂੰ ਅੱਗ ਲੱਗਦੀ ਹੈ ਤੇ ਉਧਰ ਮੌਸਮ ਬਦਲ ਰਿਹਾ ਹੁੰਦਾ ਤੇ ਦਿੱਲੀ ਦੇ ਮੌਸਮ ਦੀ ਨਮੀ ਦਾ ਹਵਾਲਾ ਵੀ ਹੈ, ਤੇ ਉਸ ਦੇ ਵਿੱਚ ਕਹਿੰਦੇ ਬਹੁਤ ਮਤਲਬ ਕਿ ਪੰਜ ਪਰਸੈਂਟ ਸੱਤ ਪਰਸੈਂਟ ਹੈ ਨਾ ਰਹਿੰਦ ਖੂੰਹਦ ਦੀ ਅੱਗ ਦਾ ਕਾਰਨ ਹੁੰਦਾ ਕਾਰਨ, ਬਾਕੀ ਨੱਬੇ ਪਚਾਨਵੇਂ ਪਰਸੈਂਟ ਤਾਂ ਹੋਰ ਕਾਰਨ ਹੈ ਹਵਾ ਦੇ ਪ੍ਰਦੂਸ਼ਿਤ ਹੋਣ ਦੇ।
ਹੂੰ। ਹੂੰ, ਹੂੰ। ਹੂੰ।
ਪਰ ਉਹਦੇ ਬਾਵਜੂਦ ਵੀ ਪੰਜਾਬ ਨੂੰ ਬਦਨਾਮ ਕੀਤਾ ਜਾਂਦਾ।
ਜੀ।
ਪਰ ਇਹ ਨਾ ਅੱਜ ਅਕਤੂਬਰ ਮਹੀਨਾ, ਨਾ ਨਵੰਬਰ ਮਹੀਨਾ, ਨਾ ਸਰਦੀ ਦੀ ਆਮਦ ਹੈ।
ਜੀ।
ਮਤਲਬ ਜੇ ਅਪ੍ਰੈਲ ਮਈ ਮਹੀਨੇ 'ਚ ਵੀ ਦਿੱਲੀ ਦੀ ਹਵਾ ਖਰਾਬ ਹੈ ਤੇ ਫਿਰ ਹੁਣ ਦੱਸੋ ਜੀ ਕਿਹਨੂੰ ਜ਼ਿੰਮੇਵਾਰ ਠਹਿਰਾਉਣਾ?
ਹੂੰ। ਸਹੀ ਸੀ।
ਪੰਜਾਬ ਨੂੰ, ਕਿਉਂਕਿ ਪੰਜਾਬ 'ਚ ਤੁਹਾਡੀ ਭਾਈਵਾਲ ਦੀ ਸਰਕਾਰ ਨਹੀਂ ਹੈ, ਜਾਂ ਥੋੜ੍ਹਾ ਜਿਹਾ ਗਾਂਹ ਹਿਮਾਚਲ 'ਚ ਉੱਥੇ ਤੁਹਾਡੀ ਭਾਈਵਾਲ ਦੀ ਸਰਕਾਰ ਨਹੀਂ, ਉਹਨਾਂ ਦਾ ਨਾਂ ਲਾਉਣਾ ਤਾਂ ਦੱਸ ਦਿਓ।
ਹੂੰ। ਹੂੰ, ਹੂੰ, ਹੂੰ।
ਵੈਸੇ ਨਾ ਆਮ ਆਦਮੀ ਪਾਰਟੀ ਜਦੋਂ ਦਿੱਲੀ ਤੋਂ ਬਾਹਰ ਹੋਈ ਤੇ ਬੀਜੇਪੀ ਆਈ ਤੇ ਫਿਰ ਤਾਂ ਤੁਹਾਡੀ ਦਿੱਲੀ 'ਚ ਡਬਲ ਇੰਜਨ ਵਾਲੀ ਸਰਕਾਰ ਵੀ ਆ ਗਈ।
ਹੂੰ।
ਪਰ ਡਬਲ ਕਿਉਂ, ਦਿੱਲੀ 'ਚ ਤਾਂ ਚਾਰ ਇੰਜਨ ਵਾਲੀ ਸਰਕਾਰ ਹੈ।
ਹੂੰ, ਜੀ, ਜੀ।
ਖੁਦ ਆਪਣੀ ਸਰਕਾਰ ਤੁਹਾਡੀ ਜਿਹੜੀ ਕੇਂਦਰ ਸਰਕਾਰ ਮੋਦੀ ਸਰਕਾਰ ਜਿਹਨੂੰ ਕਹਿੰਦੇ ਹੋ, ਉਹਦਾ ਵੀ ਸਾਰਾ ਕੰਮਕਾਰ ਦਿੱਲੀ ਤੋਂ ਹੀ ਚੱਲਦਾ।
ਜੀ, ਜੀ। ਹੂੰ।
ਫਿਰ ਉਹ ਤੋਂ ਬਾਅਦ ਦਿੱਲੀ ਨੂੰ ਕੰਟਰੋਲ ਕਰਨ ਲਈ ਜਿਹੜਾ ਉੱਪ ਰਾਜਪਾਲ ਆਇਆ ਵਾ ਬਾਇਆ ਅਮਿਤ ਸ਼ਾਹ ਜਿਹਨਾਂ ਦਾ ਕੰਟਰੋਲ ਆ, ਉਹ ਵੀ ਦਿੱਲੀ ਤੋਂ ਇਹਨਾਂ ਦੇ ਆਪਣੇ।
ਹੂੰ, ਹੂੰ, ਹੂੰ।
ਫਿਰ ਤੀਜਾ ਇੰਜਨ ਤੁਹਾਡਾ ਹੁਣ ਬੀਜੇਪੀ ਦੀ ਸਰਕਾਰ ਆ ਗਈ ਉੱਥੇ, ਹੈਂ ਬੀਬੀ ਗੁਪਤਾ ਹੋਰੀ ਉੱਥੇ ਸੀਐਮ ਨੇ।
ਹੂੰ।
ਉਹ ਤੋਂ ਬਾਅਦ ਨਗਰ ਨਿਗਮ ਵੀ ਹੁਣ ਤੁਹਾਡੇ ਦਿੱਲੀ ਦੇ ਤੁਹਾਡੇ ਕੰਟਰੋਲ 'ਚ ਆ। ਸੋ ਚਾਰ ਇੰਜਨ ਤਾਂ ਦਿੱਲੀ 'ਚ ਤੁਹਾਡੇ ਨੇ।
ਜੀ, ਜੀ।
ਹੋਰ ਛੱਡੋ, ਦਿੱਲੀ ਜਿਹੜਾ ਐਨਸੀਆਰ ਨਾਲ ਜਿਹੜੇ ਜੁੜੇ ਹੋਏ ਖੇਤਰ ਨੇ, ਜੇ ਉਧਰ ਨੋਇਡਾ ਵਾਲੇ ਪਾਸੇ ਨੂੰ ਚੱਲ ਜਾਈਏ, ਇੱਧਰ ਗੁੜਗਾਉਂ ਵਾਲੇ ਪਾਸੇ ਨੂੰ ਚੱਲ ਜਾਈਏ, ਹੈ ਨਾ, ਜਾਂ ਇੱਧਰ ਹਰਿਆਣੇ ਦੇ ਕਰਨਾਲ ਵਾਲੇ ਪਾਸੇ ਨੂੰ ਆ ਜਾਈਏ, ਉਧਰ ਰਾਜਸਥਾਨ ਵਾਲਾ ਖੁੰਝੇ ਵਾਲੇ ਪਾਸੇ ਨੂੰ ਚੱਲ ਜਾਈਏ, ਤਾਂ ਫਿਰ ਜਿਹੜਾ ਐਨਸੀਆਰ ਦੇ ਵਿੱਚ ਕੁਝ ਖੇਤਰ ਰਾਜਸਥਾਨ ਦਾ ਆਉਂਦਾ, ਕੁਝ ਯੂਪੀ ਦਾ ਆਉਂਦਾ, ਕੁਝ ਹਰਿਆਣੇ ਦਾ ਆਉਂਦਾ, ਤੇ ਇਹ ਤਿੰਨਾਂ ਥਾਵਾਂ 'ਚ ਵੀ ਤੁਹਾਡੀ ਬੀਜੇਪੀ ਦੀ ਸਰਕਾਰ ਹੈ।
ਹੂੰ। ਜੀ। ਹੂੰ, ਹੂੰ, ਹੂੰ। ਹੂੰ।
ਤੇ ਸਾਰੀਆਂ ਸਰਕਾਰਾਂ ਤੁਹਾਡੀਆਂ, ਫਿਰ ਹਵਾ ਦਿੱਲੀ ਦੀ ਕਿਉਂ ਖਰਾਬ ਹੈ ਵੀ?
ਜੀ, ਸਹੀ ਹੈ।
ਕਰ ਲਓ ਨਾ ਕੰਮ, ਮਿਲ ਕੇ ਕਰ ਲਓ, ਕੋਈ ਯੋਜਨਾ ਬਣਾ ਲਓ। ਸੋ ਆਬੋ ਹਵਾ ਦੇ ਕਾਰਨ ਖਰਾਬ ਹੋਣ ਦੇ ਤੁਹਾਡੇ ਦਿੱਲੀ ਦੇ ਆਪਣੇ ਨੇ, ਸਰਕਾਰਾਂ ਦੀਆਂ ਨਲਾਇਕੀਆਂ ਨੀਤੀਆਂ ਨੇ ਤੇ ਲੋਕਾਂ ਦੀਆਂ ਆਪਣੀਆਂ ਕੁਤਾਹੀਆਂ ਨੇ, ਆਪ ਸਹੇੜੇ ਨੇ ਤੇ ਬਦਨਾਮ ਕਰਨ ਨੂੰ ਪੰਜਾਬ ਸੇ। ਅਪ੍ਰੈਲ ਮਹੀਨੇ 'ਚ ਵੀ ਦਿੱਲੀ ਦੀ ਹਵਾ ਦੀ ਗੁਣਵੱਤਾ ਬਹੁਤ ਖਰਾਬ ਦੱਸੀ ਗਈ ਤੇ ਹੁਣ ਮਈ ਮਹੀਨਾ ਬੀਤਦਿਆਂ ਵੀ ਇਹ ਖਰਾਬ ਦੱਸੀ ਜਾ ਰਹੀ ਹੈ। ਸੋ ਇਹਨਾਂ ਦਿਨਾਂ 'ਚ ਜੇ ਖਰਾਬ ਹੈ, ਫਿਰ ਭਾਈ ਅਕਤੂਬਰ ਨਵੰਬਰ 'ਚ ਪੰਜਾਬ ਨੂੰ ਨਾ ਭੰਡਿਆ ਕਰੋ।
ਹੂੰ, ਸਹੀ ਗੱਲ ਹੈ ਜੀ। ਫਿਰ ਫਿਰ ਕੋਈ ਹੋਰ ਕਾਰਨ ਲੱਭੋ ਨਾ ਜਿਹਦੇ ਜਿਹਦੇ ਨਾਲ ਹੱਲ ਹੋ ਸਕੇ। ਤੁਸੀਂ ਤਾਂ ਧੂੰਆਂ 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 ਦਾ ਕਰਕੇ ਧੂੰਆਂ ਉਹ ਹੱਲ ਨਹੀਂ ਨਾ ਹੁੰਦਾ, ਜੇ ਧੂੰਏ ਤੋਂ ਬਿਨਾਂ ਵੀ ਤੁਹਾਡਾ ਤਾਂ ਉਹੀ ਹਾਲ ਆ।